ਕਿਵੇਂ ਲਟ ਲਟ ਕਰਦੀ ਆ, ਬਰਛਿਆਂ ਵਾਂਗੂ ਖੜੀ ਕਣਕ ਇਹਨਾਂ ਦੀ। ਇਹਨੂੰ ਪੈ ਜੇ ਸੁੰਡੀ। ਸਾਡੇ ਕੋਲੇ ਤਾਂ 2 ਕਿੱਲੀਆਂ, ਉਹ ਵੀ ਮਿੱਟੀ ਪਟਾ ਲਈ। ਮੁੰਡਿਆਂ ਨੂੰ ਕਿਹਾ ਸੀ ਨਾ ਪਟਾਓ, ਹੁਣ ਸਾਲੀ ਕਰਾਈ ਨਹੀਂ ਜਾਂਦੀ, ਕੋਈ ਸਾਧਨ ਨਹੀਂ ਮਿਲਦਾ, ਕਾਹਦੇ ਨਾਲ ਕਰਾਈਏ? ਇਹਨਾਂ ਨੇ ਵੇਖ ਜਹਾਜ਼ਾਂ ਵਰਗੇ ਟਰੈਕਟਰ ਖਲਾਰੇ ਘਰੇ, ਪਤਾ ਨਹੀਂ ਕਿੱਥੋਂ ਮਸ਼ੀਨਾਂ ਕੰਬਾਈਨਾਂ, ਇੰਨਾ ਦਿਮਾਗ ਕਿੱਥੋਂ ਲਾਉਂਦੇ ਆ। ਆਪਾਂ ਵੀ ਦਿਮਾਗ ਲਾਉਣੇ ਆ ਕੋਈ ਕੁੱਤਿਆ, ਆਪਾਂ ਵੀ ਦਿਮਾਗ ਲਾਉਣੇ ਆ ਕੋਈ। ਉਹ ਬੈਠਾ ਗੁਰਪ੍ਰੀਤ। ਹੋਰ ਵੀ ਗੁਰਪ੍ਰੀਤ ਸਿਆਂ?
ਹਾਂ ਬਾਈ, ਆ ਬਾਈ, ਕੀ ਹਾਲ ਚਾਲ ਆ?
ਠੀਕ ਠਾਕ।
ਠੀਕ ਠਾਕ ਆ?
ਹਾਂ, ਵਧੀਆ। ਤੂੰ ਸੁਣਾ।
ਬਹਿ ਜਾ।
ਕਿਵੇਂ ਆ?
ਹੋਰ ਸੁਣਾ, ਸਭ ਵਧੀਆ?
ਫਸਲਬਾੜੀ ਤਾਂ ਸੋਹਣੀ ਹੋ ਗਈ।
ਹਾਂ, ਵਧੀਆ, ਫਸਲ ਠੀਕ ਹੈ ਇਸ ਵਾਰ।
ਕਣਕ ਚੰਗੀ ਆ।
ਹਾਂ, ਸੋਹਣੀ ਹੈ ਫਸਲ ਇਸ ਵਾਰੀ, ਬਹੁਤ ਸੋਹਣੀ ਫਸਲ ਹੈ।
ਸਿਰ ਜੋੜੀ ਖੜੀ ਆ।
ਸਹੀ ਗੱਲ ਹੈ।
ਹਾਂ।
ਵਧੀਆ ਫਸਲ ਤਾਂ।
ਗਾਂਹ ਨੂੰ ਤਾਂ ਰਕਬਾ ਘਟਾਓਗੇ?
ਕਿਉਂ? ਕਿਉਂ ਘਟਾਵਾਂਗੇ ਆਪਾਂ ਗਾਂਹ ਨੂੰ?
ਘਟਾਉਣਾ ਪੈਣਾ ਹੈ।
ਲੈ ਦੱਸ ਬਾਈ, ਕਿਉਂ ਘਟਾਉਣਾ ਕਾਹਤੋਂ ਆ?
ਤੈਨੂੰ ਨਹੀਂ ਪਤਾ?
ਨਾ।
ਉਹ ਗੁਰੂਆ, ਸਾਰੇ ਪਿੰਡ 'ਚ ਤਾਂ ਰੌਲਾ ਪਿਆ ਫਿਰਦਾ।
ਸਾਰੇ ਪਿੰਡ 'ਚ ਰੌਲਾ ਪਿਆ ਫਿਰਦਾ?
ਹੋਰ।
ਕਿਵੇਂ?
ਤੁਹਾਡੇ ਵਾਲੇ ਉਹ ਲਾਂਗੜ ਚੱਕੀ ਫਿਰਦੇ ਆ।
ਦੀਪੂ ਹੋਣੀ?
ਹਾਂ।
ਉਹ ਕਿਵੇਂ?
ਉਹ ਕਹਿੰਦੇ ਆ ਐਤਕੀ ਜਿਹੜੀ ਪੰਚਾਇਤ ਵਾਲੀ ਪੈਲੀ ਆ ਨਾ, ਉਹ ਛਡਾਉਣੀ ਆ ਆਪਾਂ ਇਹਨਾਂ ਤੋਂ।
ਹਾਂ ਹਾਂ।
ਉਹ ਤਾਂ ਬੰਦੇ ਬੰਦੇ ਨੂੰ ਕਹਿੰਦੇ ਫਿਰਦੇ ਆ।
ਲੈ ਦੱਸ।
ਹਾਂ।
ਉਹ ਇੰਨੇ ਜੋਗੇ ਕਿੱਥੇ?
ਉਹ ਭਰਾਵਾ, ਉਹ ਤਾਂ ਕਹਿੰਦੇ ਪੰਚਾਇਤ ਵਾਲੀ ਦੇ ਨਾਲ ਜਿਹੜੀਆਂ ਤੂੰ ਦੂਜੀਆਂ ਕੋਈ ਇੱਕ ਦੋ ਢੇਰੀਆਂ ਲਈਆਂ ਨਾ, ਉਹ ਵੀ ਛਡਾਉਣੀਆਂ।
ਉਹ ਕੋਈ ਨਹੀਂ, ਉਹਨਾਂ ਕਹਿ ਆ ਲੈਣ ਦੇ ਬਾਈ, ਇਸ ਵਾਰੀ ਫਿਰ 21 ਦੇ 31 ਤੇ ਕਰਕੇ ਮੋੜਾਂਗੇ ਇਸ ਵਾਰੀ ਉਹਨਾਂ ਨੂੰ ਆਪਾਂ।
ਆਹ ਤਾਂ ਗੱਲ ਹੈਗੀ ਆ।
ਭੱਜਦਿਆਂ ਨੂੰ ਵਾਹਣ ਬਾਈ ਇੱਕੋ ਜਿਹੇ ਹੁੰਦੇ ਆ।
ਇਹ ਤਾਂ ਗੱਲ ਤੇਰੀ।
ਟੈਨਸ਼ਨ ਲੈਣ ਦੀ ਲੋੜ ਨਹੀਂ, ਕੋਈ ਪਰਵਾਹ ਨਹੀਂ, ਆ ਲੈਣ ਦੇ, ਕੋਈ ਗੱਲ ਨਹੀਂ ਫਿਰ ਬਾਈ।
ਸਹੁੰ ਰੱਬ ਦੀ ਲੱਗੇ, ਮੈਂ ਨਾ ਕੋਈ ਹੋਰ ਹੁੰਦਾ ਉਹਨੂੰ ਨਹੀਂ ਸੀ ਕਹਿਣਾ। ਮੈਂ ਕਿਹਾ ਭਰਾ ਤੂੰ ਆਪਦਾ, ਮੈਂ ਤਾਂ ਕਰਕੇ ਤੇਰੇ ਕੋਲੇ ਇਹ ਗੱਲ ਕੀਤੀ ਆ।
ਆਪਣਾ ਵੀਰ ਹੈ ਨਾ ਫਿਰ।
ਹਾਂ।
ਫਿਰ ਆਪਣੇ ਭਰਾ ਨੇ ਦੱਸਣਾ ਸੀਗਾ।
ਆਪਦਾ ਤਿਆਰ ਰਹਿਓ ਤੁਸੀਂ ਵੀ।
ਕੋਈ ਨਹੀਂ, ਤਿਆਰੀ ਆ, ਫੁੱਲ ਤਿਆਰੀ ਆ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਮੈਂ ਤੇਰੇ ਨਾਲ ਆ।
ਬਸ ਠੀਕ ਆ, ਧੰਨਵਾਦ ਵੀਰੇ ਜੇ ਤੂੰ ਨਹੀਂ, ਨਹੀਂ, ਨਹੀਂ।
ਭੁਲੇਖੇ ਚ ਨਾ ਰਹਿ ਜੀਂ ਕਿਤੇ। ਹੈਂ?
ਕੋਈ ਗੱਲ ਨਹੀਂ, ਆ ਲੈਣ ਦੇ ਇੱਕ ਵਾਰੀ, ਭਜਾ ਭਜਾ ਭਜਾਵਾਂਗੇ।
ਮੇਰੀ ਗੱਲ ਸੁਣ, ਇੱਕ ਯਾਰ ਨਿੱਕਾ ਜਿਹਾ ਕੰਮ ਹੋਰ ਸੀ।
ਕੀ ਲੋੜ ਪੈ ਗਈ?
ਉਹ ਯਾਰ ਮੁੰਡਿਆਂ ਨੇ ਪਟਾ ਤੀ ਪੈਲੀ, ਤੈਨੂੰ ਪਤਾ ਹੀ ਆ।
ਆਹ, ਉਹ ਪਿੱਛੇ ਜਿਹੇ ਪਟਾਈ ਸੀ।
ਮੇਰੇ ਕੋਲੇ ਸਾਧਨ ਨਹੀਂ, ਦੋ ਤਾਂ ਕਿੱਲੀਆਂ, ਉਹ ਸਾਲੀ ਹੁਣ ਕਰਾਹ ਨਹੀਂ ਹੁੰਦੀ। ਤੇਰੇ ਕੋਲੇ ਵੱਡੇ ਵੱਡੇ ਟਰੈਕਟਰ ਹੈਗੇ ਯਾਰ।
ਅੱਛਾ।
ਤੇ ਮੈਨੂੰ ਉਹ ਕਿਤੇ ਦਿਹਾੜੀ ਡੰਗ ਟਰੈਕਟਰ ਦੇ ਦੀਂ, ਮੈਂ ਪੈਲੀ ਕਰਾ ਲੂੰਗਾ।
ਲੈ ਦੱਸ, ਕੋਈ ਗੱਲ ਨਹੀਂ, ਤੇਰੇ ਟਰੈਕਟਰ ਆ, ਤੂੰ ਜਦੋਂ ਮਰਜ਼ੀ ਲੈ ਜੀਂ।
ਬਸ ਤੇਰੇ ਤੋਂ ਮੈਨੂੰ ਆਹੀ ਆਸ ਸੀ।
ਜਦੋਂ ਮਰਜ਼ੀ ਲੈ ਜੀਂ।
ਮੈਂ ਕਿਹਾ ਆਪਦਾ ਹੈਗਾ, ਆਪਾਂ ਕਿਹੜਾ ਦੋ ਆ, ਇਕੱਠੇ ਹੈਗੇ ਆ, ਠੀਕ ਹੈ ਨਾ?
ਕੋਈ ਨਹੀਂ, ਕੋਈ ਨਹੀਂ।
ਸਹੁੰ ਰੱਬ ਦੀ ਇਹ ਗੱਲ ਪੱਕੀ ਆ ਤੇ ਤੂੰ ਆਪਦਾ ਤਿਆਰ ਰਹੀਂ, ਠੀਕ ਹੈ?
ਠੀਕ ਹੈ ਵੀਰੇ, ਠੀਕ ਹੈ, ਧੰਨਵਾਦ ਤੇਰਾ।
ਠੀਕ ਹੈ। ਚੰਗਾ, ਮੈਂ ਚੱਲਦਾ।
ਓਕੇ ਬਾਈ, ਓਕੇ।
ਚਲੋ, ਆਪਣਾ ਕੰਮ ਤਾਂ ਹੋ ਗਿਆ, ਸਹੁੰ ਤਾਂ ਚੱਕ ਲਈ। ਚੱਲ ਕੋਈ ਗੱਲ ਨਹੀਂ, ਕੋਠੇ ਤੇ ਦੋ ਬੱਕਰੀਆਂ, ਇੱਕ ਬੱਕਰੀ ਬਹਿ ਗਈ, ਸਹੁੰ ਮੇਰੀ ਲਹਿ ਗਈ। ਮੈਂ ਤਾਂ ਕਿਹਾ ਸੀ ਆਥਣੇ ਜੇ ਪੱਠੇ ਵੱਢ ਲੈਨੇ ਮੁੱਠ, ਇਹ ਚੌਰਾ ਆ ਕੇ ਬਹਿ ਗਿਆ ਵੇ, ਹਰਦੀਪ ਆ ਗਿਆ। ਚੱਲ ਕੋਈ ਨਹੀਂ, ਗੁਰਪ੍ਰੀਤ ਕੇ ਤਾਂ ਕੋਕੇ ਲਾ ਤੇ ਆਪਾਂ ਇਹਦੇ ਵੀ ਲਾਉਣੇ ਆਪਾਂ। ਨਾਲੇ ਆਪਾਂ ਨੂੰ ਟਰੈਕਟਰ ਮਿਲ ਗਿਆ, ਇਹਦੇ ਕੋਲੇ ਵੀ ਹੈਗੇ ਆ ਦੋ ਚਾਰ, ਇਹਨੂੰ ਨਾਲੇ ਇਹਨਾਂ ਦੇ ਸਿੰਗ ਫਸਾਵਾਂਗੇ, ਨਾਲੇ ਆਪਾਂ ਟਰੈਕਟਰ ਮਿਲ ਜੂਗਾ, ਪੱਠਾ ਡੱਕਾ ਫਿਰ ਤਾਂ ਜੋ ਮਰਜ਼ੀ ਲੈ ਜਾਈਏ। ਓ ਬੱਲੇ ਚਾਚਾ ਸਿਆਂ।
ਓਏ ਆ ਵੀ ਕੁੱਦਾ ਸਿਆਂ, ਕੀ ਹਾਲ ਆ?
ਤੂੰ ਸੁਣਾ ਚਾਚਾ, ਕਿਵੇਂ ਆ?
ਮੈਂ ਨਾ ਵਧੀਆ ਕੇ।
ਠੀਕ ਠਾਕ?
ਹਾਂ, ਚੜ੍ਹਦੀ ਕਲਾ।
ਫਸਲ ਬਾੜੀ ਤਾਂ ਚੰਗੀ ਐ।
ਹਾਂ, ਬੜੀ ਸੋਹਣੀ ਐਤਕੀਂ ਤਾਂ ਫਸਲ ਬਾੜੀ।
ਕਣਕ ਵਧੀਆ ਹੈ।
ਮੈਂ ਨਾ ਠਾਠਾਂ ਮਾਰਦੀ ਪਈ ਆ।
ਨਾਲੇ 4 ਕਿੱਲੇ ਹੈਗੇ ਸੁੱਖ ਨਾਲ।
ਹਾਂ, ਉਹਨੇ ਵਧੀਆ ਕਣਕ।
ਪਿੰਡ ਦੀਆਂ ਪੰਜ ਚਾਰ ਢੇਰੀਆਂ ਲਈਆਂ ਤੁਸੀਂ ਵੱਡੀਆਂ ਵੱਡੀਆਂ।
ਹਾਂ, ਗਾਂਹ ਫੇਰ ਲਾਂਗੇ।
ਫੇਰ ਲਾਓਗੇ?
ਹਾਂ।
ਮੈਨੂੰ ਨਹੀਂ ਲੱਗਦਾ।
ਨਹੀਂ, ਲਾਂਗੇ।
ਉਹ ਨਹੀਂ, ਮੈਨੂੰ ਨਹੀਂ ਲੱਗਦਾ। ਤੂੰ ਪਿੰਡ ਚੋਂ ਗੱਲ ਨਹੀਂ ਸੁਣੀ ਕੋਈ?
ਨਾ, ਨਹੀਂ, ਮੈਂ ਨਹੀਂ ਸੁਣੀ।
ਉਹ ਤੁਹਾਡੇ ਗੁਰਪ੍ਰੀਤ ਕੇ ਲਾਂਗੜ ਚੱਕੀ ਫਿਰਦੇ ਐਤਕੀਂ ਉਹ ਵੀ।
ਕੋਈ ਡਰ ਨਹੀਂ, ਜੇ ਉਹ ਚੱਕੀ ਫਿਰਦੇ ਤੇ ਆਪਾਂ ਉਦੋਂ ਲਾਂਗੜ ਕੱਢ ਲਾਂਗੇ।
ਉਹ ਕਹਿੰਦੇ ਐਤਕੀਂ ਪੈਲੀ ਛਡਾਉਣੀ ਐ।
ਕੋਈ ਡਰ ਨਹੀਂ, ਆਪਾਂ ਐਤਕੀਂ ਲਾਂਗੇ।
ਹੈਂ?
ਉਹਨੇ ਲਾਂਗੇ ਐਤਕੀਂ ਆਪਾਂ।
ਮੇਰੀ ਗੱਲ ਸੁਣ, ਕਿਤੇ ਭੁਲੇਖੇ 'ਚ ਨਾ ਰਹਿ ਜੀਂ।
ਮੈਂ ਕਿਹਾ ਫਿਰ ਕੀ ਹੋਇਆ?
ਉਹ ਪੂਰੀ ਤਿਆਰੀ 'ਚ ਐ।
ਆਪਾਂ ਵੀ ਤਿਆਰੀ 'ਚ ਆ।
ਚੱਲ ਤੂੰ ਤਾਂ ਚਾਚਾ ਸੀ, ਤੇਰੇ ਨਾਲ ਮੈਂ ਕਿਹਾ ਚੱਲ ਚੰਗਾ ਮੇਰਾ ਪਿਆਰ ਮੋਹ ਐ।
ਹਾਂ। ਹਾਂ, ਹਾਂ।
ਮੈਂ ਕਿਹਾ ਕਿਤੇ ਭੁਲੇਖੇ 'ਚ ਨਾ ਰਹਿ ਜੇ, ਇਹਨੂੰ ਪਤਾ ਹੀ ਨਾ ਲੱਗੇ।
ਨਹੀਂ, ਨਹੀਂ।
ਸਾਰੇ ਪਿੰਡ 'ਚ ਰੌਲਾ ਪਿਆ, ਮੇਰੀ ਗੱਲ ਸੁਣ। ਸਾਰੇ ਪਿੰਡ 'ਚ ਰੌਲਾ ਪਿਆ ਫਿਰਦਾ। ਮੈਂ ਕਿਹਾ ਚੱਲ ਮੈਂ ਉਹਨੂੰ ਦੱਸ ਆਵਾਂ ਜਾ ਕੇ, ਕਿਤੇ ਭੁਲੇਖੇ 'ਚ ਹੀ ਨਾ ਰਹਿ ਜਾਵੇ। ਮੈਂ ਤਾਂ ਕਰਕੇ ਤੈਨੂੰ ਦੱਸਣ ਆਇਆ, ਉਹ ਤਾਂ ਪੂਰੇ ਤਿਆਰ ਨੇ ਐਤਕੀਂ।
ਨਹੀਂ, ਆਪਾਂ ਐਤਕੀਂ ਛੱਡਣੀ ਨਹੀਂ ਪੈਲੀ।
ਹਾਂ, ਉਹ ਜਿਹੜਾ ਮੁੰਡਾ ਬਾਹਰ ਗਿਆ ਨਾ, ਉਹਦਾ ਸਾਰਾ ਪੰਗਾ ਮੁੰਡੇ ਬਾਹਰਲੇ ਦਾ। ਉਹ ਕਹਿੰਦਾ ਜੋ ਮਰਜ਼ੀ ਹੋ ਜਾਏ, ਸ਼ਰੀਕਾਂ ਕੋਲ ਨਹੀਂ ਐਤਕੀਂ ਪੈਲੀ ਛੱਡਣੀ।
ਆਪਾਂ ਛੱਡਣੀ ਨਹੀਂ ਪੈਲੀ।
ਉਹ ਕਾਕਾ, ਉਹ ਤਾਂ ਪੂਰੇ ਤਿਆਰ ਐ।
ਬਾਪੂ, ਆਪਾਂ ਪੈਲੀ ਲੈਣੀ ਆ।
ਆਪਾਂ ਲਾਂਗੇ ਪੈਲੀ ਯਾਰ, ਵੱਜ ਕੇ ਲਾਂਗੇ ਪੈਲੀ।
ਸਹੁੰ ਰੱਬ ਦੀ, ਮੈਂ ਤਾਂ ਨਾ ਗੱਲ ਜੇ ਕੋਈ ਹੋਰ ਹੁੰਦਾ ਨਾ, ਮੈਂ ਕਿਸੇ ਕੋਲੇ ਗੱਲ ਨਹੀਂ ਸੀ ਕਰਨੀ। ਚੱਲ ਤੂੰ ਚਾਚਾ, ਮੈਂ ਕਿਹਾ ਭੁਲੇਖੇ 'ਚ ਨਾ ਰਹਿ ਜੇ, ਚਾਚੇ ਨੂੰ ਮੈਂ ਦੱਸ ਦਿਆਂ। ਸਹੁੰ ਰੱਬ ਦੀ ਲੱਗੇ ਮੈਨੂੰ ਤਾਂ, ਨਹੀਂ ਤਾਂ ਮੈਂ ਹੋਰ ਕਿਸੇ ਕੋਲੇ ਗੱਲ ਨਹੀਂ, ਸਾਰੇ ਪਿੰਡ 'ਚ ਰੌਲਾ ਪਿਆ।
ਨਹੀਂ, ਆਪਾਂ ਪੈਲੀ ਲਾਂਗੇ ਐਤਕੀਂ, ਵੱਜ ਕੇ ਲਾਂਗੇ ਪੈਲੀ।
ਆਪਾਂ ਹੀ ਲੈਣੀ ਆ।
ਚਲੋ ਐਵੇਂ ਹੀ ਆ ਬਾਈ, ਜੇ ਅੱਗੋਂ ਤਿਆਰੀ ਹੋਵੇ ਨਾ ਤੇ ਬੰਦਾ ਠੀਕ ਰਹਿੰਦਾ, ਜੇ ਮੌਕੇ ਤੇ ਪਤਾ ਲੱਗੇ ਤੇ ਫਿਰ ਓੜ ਪੋੜ ਨਹੀਂ ਹੁੰਦਾ ਕੋਈ, ਠੀਕ ਹੈ ਨਾ? ਮੈਂ ਤਾਂ ਆਪਦੇ ਕਰਕੇ ਗੱਲ ਕੀਤੀ ਸੀ, ਠੀਕ ਹੈ?
ਠੀਕ ਆ।
ਔਰ ਚਾਚਾ ਹਾਂ, ਚਲੋ।
ਸੋਹਣਾ ਕੀਤਾ ਵੈਸੇ। ਉਹਨੇ ਸੋਹਣਾ ਕੀਤਾ।
ਚਾਚਾ, ਮੈਂ ਤਾਂ ਤੇਰੇ ਤੋਂ ਕਦੀ ਬਾਹਰ ਗਿਆ ਹੀ ਨਹੀਂ। ਮੇਰੀ ਗੱਲ ਸੁਣ, ਇੱਕ ਹੋਰ ਨਿੱਕਾ ਜਿਹਾ ਕੰਮ ਹੈ। ਉਹ ਤੈਨੂੰ ਪਤਾ ਨਾ ਮੁੰਡਿਆਂ ਨੇ ਪੈਲੀ ਪਟਾਤੀ ਯਾਰ, ਮਿੱਟੀ ਮੈਂ ਤਾਂ ਰੋਕਦਾ ਸੀ ਨਾ ਪਟਾਓ। ਤੇ ਉਹ ਨਾ ਹੁਣ ਨਾ ਕਰਾਈ ਨਹੀਂ ਜਾਂਦੀ, ਮੇਰੇ ਕੋਲੇ ਤਾਂ ਤੈਨੂੰ ਪਤਾ ਸਾਧਨ ਨਹੀਂ ਹੈਗਾ ਕੋਈ। ਤੇਰੇ ਕੋਲੇ ਵੱਡੇ ਵੱਡੇ ਟਰੈਕਟਰ ਖੜੇ ਆ, ਵੇਖ ਲਾ, ਤੇਰਾ ਤਾਂ ਵੱਡਾ ਤਾਮ ਝਾਮ ਹੈ, ਮੈਨੂੰ ਦਿਹਾੜੀ ਡੰਗ ਟਰੈਕਟਰ ਦੇ ਦੇ।
ਗੱਲ ਹੀ ਕੋਈ ਨਹੀਂ ਯਾਰ, ਤੂੰ ਟਰੈਕਟਰ ਛੱਡ ਕੇ ਬੰਦੇ ਲੈ ਜੀਂ।
ਓ ਸ਼ਾਬਾਸ਼ ਚਾਚਾ, ਮੈਨੂੰ ਤੇਰੇ ਤੋਂ ਆਹ ਹੀ ਆਸ ਸੀ। ਮੈਂ ਕਿਹਾ ਮੇਰਾ ਚਾਚਾ ਨਾ, ਮੇਰਾ ਚਾਚਾ ਮੇਰੇ ਤੋਂ ਬਾਹਰ ਨਹੀਂ ਜਾਂਦਾਗਾ। ਚੰਗਾ, ਕੋਈ ਗੱਲ ਨਹੀਂ, ਮੈਂ ਹੁਣ ਜਾਨਾ ਤੇ ਮੇਰੀ ਗੱਲ ਸੁਣ, ਆਪਦਾ ਨਾ ਤਿਆਰ ਰਹਿਓ, ਠੀਕ ਆ ਨਾ?
ਠੀਕ ਆ।
ਚੱਲ ਠੀਕ ਆ, ਇਹ ਤਾਂ ਕੋਕੇ ਲੱਗ ਗਏ। ਸਹੁੰ ਫੇਰ ਚੁੱਕ ਲਈ। ਕੋਠੇ ਤੇ ਦੋ ਬੱਕਰੀਆਂ, ਇੱਕ ਬੱਕਰੀ ਬਹਿ ਗਈ, ਸਹੁੰ ਮੇਰੀ ਲੈ।
ਲੈ, ਆਪਣਾ ਕੀ ਗਿਆ, ਮਾੜੀ ਜਿਹੀ ਉਂਗਲ ਹੀ ਲਾਈ ਐ, ਹੁਣ ਤਾਂ ਨਜ਼ਾਰਾ ਹੀ ਐ। ਪੱਠੇ ਵੀ ਆਪਣੇ, ਤੂੜੀ ਵੀ ਆਪਣੀ, ਟਰੈਕਟਰ ਵੀ ਆਪਣਾ। ਲੋਕ ਕਹਿੰਦੇ ਲੈ ਦੱਸ, ਇਹਦੇ ਤੋਂ ਹੋਣਾ ਨਹੀਂ। ਕਿਉਂ ਕੁੱਦੇ ਦੀਆਂ ਕਮਾਲਾਂ ਵੇਖਿਆ, ਮਾੜੀ ਜਿਹੀ ਉਂਗਲ ਲਾਈ, ਹੁਣ ਹੋਣਗੇ ਸਾਨ੍ਹਾਂ ਦੇ ਭੇੜ। ਹੁਣ ਆਪਾਂ ਨੂੰ ਕਿਹੜਾ ਡਰ ਕਿਸੇ ਦਾ? ਆਪਦੇ ਪੱਠੇ, ਆਪਦੀ ਤੂੜੀ, ਜੋ ਮਰਜ਼ੀ ਲੈ ਜਾ। ਸਵੇਰੇ ਤੂੜੀ ਲੈ ਗਏ ਸੀ, ਹੁਣ ਪੱਠੇ ਲੈ ਜਾਣੇ ਆ, ਜੋ ਮਰਜ਼ੀ ਲੈ ਜਾ। ਆਪਾਂ ਤਾਂ ਮਾੜੀ ਜਿਹੀ ਉਂਗਲ ਹੀ ਲਾਈ ਆ, ਹੁਣ ਵੇਖਾਂਗੇ ਸਾਨ੍ਹਾਂ ਦੇ ਭੇੜ, ਹੁਣ ਆਊਗਾ ਨਜ਼ਾਰਾ। ਬੱਲਿਆ ਕੁੱਦਿਆ, ਨਹੀਂ ਰੀਸਾਂ ਤੇਰੀਆਂ, ਆਪਦੇ ਆਪ ਨੂੰ ਸ਼ਾਬਾਸ਼ ਦੇਣ ਨੂੰ ਜੀ ਕਰਦਾ ਹੁਣ ਤਾਂ ਮੇਰਾ। ਆਇਆ।
ਹਾਂਜੀ ਯਾਰ, ਬੱਦਲਵਾਈ ਜੀ ਹੋ ਗਈ ਆ ਤੇ ਕਣਕ ਨੂੰ ਪਾਣੀ ਰਹਿਣ ਹੀ ਦਿੰਨੇ ਆ ਨਾ, ਕੀ ਕਰੀਏ? ਕੰਮ ਤੇ ਯਾਰ ਖਰਾਬ ਹੀ ਆ ਲੱਗਦਾ ਮੌਸਮ ਵਾਲਾ। ਆਏ ਹਾਏ ਹਾਏ। ਇੱਕ ਕੱਲ੍ਹ ਦੀ ਯਾਰ ਕੁੱਦੇ ਨੇ ਜਿਹੜੀ ਗੱਲ ਕੀਤੀ ਆ ਕੁੜੀ ਆ ਵੀ, ਉਹ ਮਨ ਤੇ ਘੁੰਮੀ ਜਾਂਦੀ ਆ। ਵੱਡਾ ਬਾਈ ਐਵੇਂ ਕਰ ਨਹੀਂ ਸਕਦਾ ਯਾਰ। ਉਹਦਾ ਹੋਵੇ ਤਾਂ ਨੌ ਮਾਸ ਦਾ ਰਿਸ਼ਤਾ ਆ, ਇਕੱਠੇ ਖਾਂਦੇ ਪੀਂਦੇ ਰਹੇ ਆ, ਸਾਰੀ ਉਮਰ ਇਕੱਠਿਆਂ ਕੱਢੀ ਆ। ਹੋਵੇ ਨਾ ਤਾਂ ਮੈਂ ਉਹਨੂੰ ਪੁੱਛ ਲਵਾਂ ਇੱਕ ਵਾਰੀ। ਫੇਰ ਵੀ ਵੱਡਾ ਭਰਾ, ਕਿੱਡੀ ਗੱਲ ਆ ਕਿਤੇ। ਚੱਲ ਕੋਈ ਨਹੀਂ, ਇੱਕ ਵਾਰੀ ਪੁੱਛਦਾ ਅੱਜ ਉਹਨੂੰ ਮੈਂ।
ਅਸੀਂ ਯਾਰ ਐਂ ਕੋਈ ਕਰ ਨਹੀਂ ਸਕਦਾ ਆਪਣਾ ਗੁਰਪ੍ਰੀਤ ਪੈਲੀ ਤੋਂ। ਇਕੱਠੇ ਯਾਰ ਖਾਂਦੇ ਪੀਂਦੇ ਰਹਿੰਦੇ ਆ, ਖਿਡਾਉਂਦੇ ਵੀ ਰਹੇ ਆ ਇਹਨੂੰ, ਤੇ ਹੁਣ ਇਹਨੂੰ ਕੀ ਬਣ ਗਿਆ?
ਕੋਈ ਪਤਾ ਨਹੀਂ ਲੱਗਦਾ ਗਾ, ਕਰ ਵੀ ਸਕਦਾ।
ਇਹਨੂੰ ਪੁੱਛ ਕੇ ਵੇਖ ਲੈਂਦੇ ਆ।
ਹਾਂ, ਜਿਵੇਂ ਕਹਿੰਦੇ ਪੁੱਛ ਵੀ ਲੈਨੇ ਫਿਰ।
ਆਹੋ।
ਪੁੱਛ ਲੈਨੇ ਫਿਰ, ਚਲੋ।
ਰੁਕੀਂ, ਰੁਕੀਂ ਵੀਰ, ਮਾੜੀ ਗੱਲ ਸੁਣ ਕੇ ਜਾਈਂ ਮੇਰੀ ਅੱਜ।
ਦੱਸੋ ਬਾਈ।
ਮੇਰੀ ਦੱਸ ਸੁਣ ਕੇ, ਕੀ ਗਲਤੀ ਹੋ ਗਈ ਮੇਰੇ ਕੋਲ ਇਹੋ ਜਿਹੀ ਕਿ ਤੂੰ ਕਿਉਂ ਚੜ੍ਹੀ ਕਰ ਰਿਹਾ ਮੇਰੇ ਤੇ ਤੂੰ?
ਯਾਰ ਮੈਂ ਚੜ੍ਹੀ ਕਰਦਾ? ਚੜ੍ਹੀ ਤਾਂ ਤੁਸੀਂ ਕਰਨ ਡਏ ਜੇ।
ਹੋਰ ਕੀ, ਪਤਾ ਲੱਗਾ ਕਿ ਸਾਰੇ ਪਿੰਡ 'ਚ ਰੌਲਾ ਪਾਇਆ ਤੂੰ, ਪੰਚਾਇਤ ਵਾਲੀ ਜ਼ਮੀਨ ਤੇ ਕਹਿੰਦਾ ਮੈਂ ਬੋਲੀ ਦੇਣੀ ਆ, ਜਿਹੜੇ ਤੇਰੇ ਠੇਕੇ ਤੇ ਜ਼ਮੀਨ ਲੈਣਾ ਉਹ ਤੇ ਬੋਲੀ ਮੈਂ ਦੇਣੀ ਆ।
ਯਾਰ ਜੇ ਤੁਸੀਂ ਚੜ੍ਹੀ ਕਰੋਗੇ ਤਾਂ ਅਸੀਂ ਚੜ੍ਹੀ ਕਰਨੀ ਆ।
ਤੈਨੂੰ ਕਿਹਨੇ ਕਿਹਾ ਮੈਂ ਚੜ੍ਹੀ ਕਰਨੀ ਆ? ਮੈਂ ਤੇ
ਕੁੱਦੇ ਨੇ ਕਿਹਾ ਮੈਨੂੰ।
ਕੁੱਦਾ ਯਾਰ ਮੈਨੂੰ ਕਿਹਾ ਗਿਆ, ਕੁੱਦਾ, ਹੱਦ ਹੋ ਗਈ ਆ।
ਤੇ ਤੁਸੀਂ ਕੁੱਦੇ ਨੂੰ ਪੁੱਛ ਲਈਏ ਆਪਾਂ।
ਚੱਲ ਐਵੇਂ ਕਰਦੇ ਫਿਰ, ਆਪਾਂ ਕੁੱਦੇ ਨੂੰ ਪੁੱਛ ਲੈਨੇ ਆ।
ਆ ਤੂੰ ਕਰ ਫੋਨ ਉਹਨੂੰ, ਕੁੱਦਾ।
ਚੱਲ ਮੈਂ ਕਰਦਾ ਫੋਨ ਫਿਰ। ਆ ਜਾ ਵੀਰ, ਬਹਿ ਇੱਥੇ, ਆਪਾਂ ਸੱਦਦੇ ਆ ਕੁੱਦੇ ਨੂੰ, ਇੱਥੋਂ ਬੁਲਾਉਣੇ ਆ। ਆ ਜਾ, ਫੋਨ ਕਰਦਾ ਮੈਂ।
ਹੈਲੋ, ਕੀ ਹਾਲ ਆ ਘੁੱਦੇ ਵੀਰ? ਕਿੱਥੇ ਆ? ਉਹ ਆਈਂ ਯਾਰ ਖੇਤ, ਕੰਮ ਹੀ ਕੋਈ ਨਿੱਕਾ ਜਿਹਾ। ਆ ਜਾ, ਗੱਲਾਂ ਬਾਤਾਂ ਮਾਰਦੇ, ਖੇਤ ਬੈਠੇ ਆ, ਆ ਜਾ 10 ਕੁ ਮਿੰਟ ਯਾਰ। ਆਹੋ, ਆ ਜੀਂ ਮੇਰਾ ਵੀਰ, ਜਲਦੀ ਆ ਜੀਂ। ਲਾ ਤਾ ਫੋਨ, ਆਉਂਦਾ ਮੈਂ। ਐਂ ਕਰੀਏ, ਆਪਾਂ ਮੁੰਡੇ ਬੁਲਾ ਲਈਏ ਤੇ ਨਾਲੇ ਸੇਵਾ ਪਾਣੀ ਇੱਕ ਤਸੱਲੀ ਨਾਲ ਕਰ ਦਈਏ ਇਹਦੀ। ਇਹਨੂੰ ਪਤਾ ਲੱਗੇ ਭਰਾ ਭਰਾਵਾਂ 'ਚ ਕਿਵੇਂ ਫਿੱਕ ਪਵਾਈ ਦਾ, ਕਿ ਨਹੀਂ?
ਠੀਕ ਆ।
ਬੁਲਾ, ਕਰਦਾ ਫੋਨ ਮੁੰਡਿਆਂ ਨੂੰ, ਕਰ ਫੋਨ।
ਸਾਈਕਲ ਵੀ ਭਾਰੀ ਹੋਇਆ ਫਿਰਦਾ।
ਉਹ ਆ ਗਿਆ ਈ ਘੁੱਦਾ ਭਾਊ, ਤੁਰਿਆ ਆਉਂਦਾ ਈ।
ਇਹ ਤਾਂ ਸਾਰਾ ਹੀ ਪਰਿਵਾਰ ਜੁੜੇ
ਬੈਠੇ। ਚੰਗਾ, ਨਾਲੇ ਹੁਣ ਪਤਾ ਲੱਗ ਜੂ ਘੁੱਦੇ ਦਾ।
ਆ ਜਾ, ਆ ਜਾ, ਆ ਜਾ, ਆ ਜਾ।
ਸਾਰੇ ਜੁੜੇ ਬੈਠੇ ਘੁੱਦਿਆ, ਕਿਤੇ ਤੇਰੀ ਸਕੀਮ ਪੁੱਠੀ ਨਾ ਪੈ ਜੇ। ਮੈਂ ਜੋ ਸਟੈਂਡ ਵੀ ਨਹੀਂ ਲੱਗਦਾ।
ਸਟੈਂਡ ਕਿੱਥੋਂ ਲੱਗਣਾ ਤੇਰਾ? ਆ ਜਾ, ਆ ਜਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਲੈ ਵੀ ਘੁੱਦਾ ਆ ਗਿਆ ਹੁਣ।
ਆ ਵੀ ਘੁੱਦਿਆ।
ਕਿਵੇਂ ਕਿ
ਹੁਣ ਦੱਸ, ਕੌਣ ਕਹਿੰਦਾ ਸੀ, ਬੋਲੀ ਕਿਹਨੇ ਦਿੱਤੀ ਆ?
ਬੋਲੀ ਮੈਂ ਤਾਂ ਬੋਲੀ ਬੋਲੀ ਕਿਸੇ ਨੇ ਨਹੀਂ ਦਿੱਤੀ ਜੀ।
ਕੀ ਮੈਂ ਠੀਕ ਆ, ਸਾਡੇ ਭਰਾ ਤੋਂ ਫਿੱਕ ਪਾਉਣਾ ਨਹੀਂ ਤੂੰ, ਸਾਡੇ ਭਰਾ ਗੱਲ ਕੀਤੀ, ਫੜੋ ਮੁੰਡਾ
ਮੈਂ ਭਾਈ, ਮੈਂ ਕੁਛ ਨਹੀਂ ਭਾਈ।
ਨੂੰ। ਯਾਰ ਉਹਨੂੰ, ਫੜ ਲਓ ਉਹਨੂੰ।
ਉਹ ਛੱਡ ਦਿਓ, ਛੱਡ ਦਿਓ ਬਾਈ, ਛੱਡ ਦਿਓ।
ਚਲੋ ਛੱਡ ਦਿਓ ਬਾਈ,
ਛੱਡ ਦਿਓ ਬਾਈ, ਛੱਡ ਦਿਓ। ਉਹ ਮੈਂ ਕੁਛ, ਬਾਈ, ਮੇਰੇ ਤੋਂ ਗਲਤੀ ਹੋ ਗਈ, ਗਲਤੀ ਹੋ ਗਈ ਬਾਈ,
ਜਾਣ ਦਿਓ ਬਾਈ। ਹੁਣ ਸੌਖਾ ਆ, ਹੁਣ ਸੌਖਾ।
ਕੋਟੇ ਦੇ ਦੋ ਬੱਕਰੀਆਂ, ਇੱਕ ਬੱਕਰੀ ਬਹਿ ਗਈ, ਮੈਨੂੰ 100 ਭਾਰੀ ਪੈ ਗਈ। ਸਤਿ ਸ੍ਰੀ ਅਕਾਲ ਜੀ। ਇਹ ਅਸੀਂ ਅੱਜ ਆਪਣੀ ਪਹਿਲੀ ਵੀਡੀਓ ਬਣਾਈ ਹੈ ਜੀ। ਇਹਦੇ ਵਿੱਚ ਅਸੀਂ ਇੱਕ ਛੋਟਾ ਜਿਹਾ ਸਮਾਜਿਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਤੁਸੀਂ ਸਾਰਿਆਂ ਨੇ ਸਾਨੂੰ ਆਪਣਾ ਪਿਆਰ ਦੇਣਾ ਜੀ।
ਇਹ ਵੀਡੀਓ ਤੁਹਾਡੇ ਸਾਰਿਆਂ ਲਈ ਵਧੀਆ ਲੱਗੇ ਤਾਂ ਪਲੀਜ਼ ਕਮੈਂਟ, ਸ਼ੇਅਰ ਤੇ ਲਾਈਕ ਕਰਨਾ ਜੀ। ਧੰਨਵਾਦ ਜੀ।
ਧੰਨਵਾਦ ਸਰ।